ਕਿਸਾਨ ਸੰਗਠਨਾਂ ਵੱਲੋਂ ਜਿਹੜੀ ਬੰਦ ਦੀ ਕੀਤੀ ਗਈ ਕਾਲ, ਉਸ ਤੋਂ ਬਾਅਦ ਨਵਾਂ ਸ਼ਹਿਰ ਦੇ ਤੁਹਾਨੂੰ ਅੱਜ ਦੇ ਹਾਲਾਤ ਵਿਖਾ ਰਹੇ ਹਾਂ ਲਾਈਵ। ਨਵਾਂ ਸ਼ਹਿਰ ਵਪਾਰ ਮੰਡਲ ਵੱਲੋਂ ਸਵੇਰੇ 7 ਵਜੇ ਤੋਂ ਲੈ ਕੇ 11 ਵਜੇ ਤੱਕ ਦੀ ਜਿਹੜੀ ਆ ਬੰਦ ਦੀ ਕਾਲ ਨੂੰ ਸਮਰਥਨ ਦਿੱਤਾ ਗਿਆ ਸੀ। ਉਸ ਤੋਂ ਬਾਅਦ ਦੇ ਤੁਸੀਂ ਹੁਣ ਜਿਹੜਾ ਲਾਈਵ ਦੇਖ ਰਹੇ ਹੋ, ਇਸ ਟਾਈਮ ਅਸੀਂ ਕੋਠੀ ਰੋਡ ਤੇ ਖੜੇ ਹਾਂ। ਆ ਕੋਠੀ ਰੋਡ ਦੇ ਹਾਲਾਤ ਆ, ਲਗਭਗ 90% ਜਿਹੜੀਆਂ ਸ਼ਾਪਸ ਉਹ ਬੰਦ ਹੀ ਨੇ। ਸੋ ਦੱਸ ਦਈਏ ਕਿ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਪੰਜਾਬ ਬੰਦ ਦੀ ਕਾਲ ਕੀਤੀ ਗਈ ਸੀ, ਉਸ ਦੇ ਚੱਲਦਿਆਂ ਜਿਹੜੀ ਆ ਕੱਲ ਜਿਹੜਾ ਬੀਤਿਆ ਕੱਲ ਆ ਐਤਵਾਰ, ਕਿਸਾਨ ਸੰਗਠਨ ਦੇ ਲੀਡਰਾਂ ਅਤੇ ਨਵਾਂਸ਼ਹਿਰ ਵਪਾਰ ਮੰਡਲ ਦੇ ਪ੍ਰਧਾਨ ਚਿੰਟੂ ਅਰੋੜਾ, ਚੇਅਰਮੈਨ ਡਾਕਟਰ ਰਮੇਸ਼ ਪੁਰੀ, ਉਹਨਾਂ ਤੇ ਉਹਨਾਂ ਦੀ ਟੀਮ ਦੇ ਨਾਲ ਮੀਟਿੰਗ ਕੀਤੀ ਗਈ ਸੀ ਤੇ ਉਹਨਾਂ ਨੇ ਬੰਦ ਦੀ ਕਾਲ ਨੂੰ ਸਾਥ ਦੇਣ ਲਈ ਅਪੀਲ ਕੀਤੀ ਸੀ, ਜਿਸ ਤੋਂ ਬਾਅਦ ਨਵਾਂ ਸ਼ਹਿਰ ਦੇ ਵਪਾਰੀਆਂ ਵੱਲੋਂ ਜਿਹੜੀ ਆ ਬੰਦ ਦੀ ਕਾਲ ਦਾ ਸਮਰਥਨ ਦਿੰਦੇ ਹੋਏ ਸਵੇਰੇ 7 ਤੋਂ ਲੈ ਕੇ 11 ਵਜੇ ਤੱਕ ਦਾ ਜਿਹੜੀ ਆ ਬੰਦ ਦੀ ਕਾਲ ਦਾ ਸਮਰਥਨ ਕੀਤਾ ਗਿਆ ਸੀ। ਆ ਤੁਸੀਂ ਲਾਈਵ ਤਸਵੀਰਾਂ ਨਵਾਂ ਸ਼ਹਿਰ ਰੇਲਵੇ ਰੋਡ ਦੀਆਂ, ਕਮੇਟੀ ਘਰ ਬਾਜ਼ਾਰ ਦੀਆਂ ਦੇਖ ਰਹੇ ਹੋ। ਸੋ ਜਿਹੜਾ 11 ਵਜੇ ਤੱਕ ਦਾ ਜਿਹੜਾ ਵਪਾਰ ਮੰਡਲ ਵੱਲੋਂ ਬੰਦ ਦੀ ਕਾਲ ਦਾ ਸਮਰਥਨ ਕੀਤਾ ਗਿਆ ਸੀ, ਉਹ ਲਗਭਗ ਜਿਹੜਾ ਆ ਪੂਰਾ ਹੁੰਦਾ ਦਿਖ ਰਿਹਾ ਆ। ਮੈਕਸਿਮਮ ਜਿਹੜੀਆਂ ਸ਼ਾਪਸ ਆ ਉਹ ਬੰਦ ਨੇ, ਨਹੀਂ ਅਕਸਰ ਇਸ ਟਾਈਮ ਤੱਕ ਕਾਫੀ ਦੁਕਾਨਾਂ ਜਿਹੜੀਆਂ ਓਪਨ ਹੋ ਚੁੱਕੀਆਂ ਹੁੰਦੀਆਂ ਨੇ, ਲੇਕਿਨ ਜਿਹੜਾ 11 ਵਜੇ ਤੱਕ ਦੀ ਬੰਦ ਦੀ ਕਾਲ ਸੀ, ਉਹ ਕਾਫੀ ਜਿਹੜੀ ਆ ਕਾਮਯਾਬ ਰਹੀ ਦਿਖ ਰਹੀ ਆ। ਇਸ ਟਾਈਮ ਅਸੀਂ ਗੀਤਾ ਭਵਨ ਰੋਡ ਤੇ ਚੱਲ ਰਹੇ ਹਾਂ। ਸੋ ਮੈਕਸਿਮਮ ਜਿਹੜੀਆਂ ਸ਼ਾਪਸ ਆ ਉਹ ਕਲੋਜ਼ ਨੇ। 11 ਵਜੇ ਤੱਕ ਦੀ ਜਿਹੜੀ ਕਾਲ ਸੀ ਬੰਦ ਦੀ, ਉਸ ਨੂੰ ਜਿਹੜਾ ਆ ਸਮਰਥਨ ਮਿਲਿਆ ਦਿਖ ਰਿਹਾ ਆ। ਕਿਸਾਨ ਸੰਗਠਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਹੀ ਇਹ ਬੰਦ ਦੀ ਜਿਹੜੀ ਕਾਲ ਕੀਤੀ ਗਈ ਸੀ ਪੰਜਾਬ ਬੰਦ ਦੀ, ਤੇ ਨਵਾਂ ਸ਼ਹਿਰ ਦੇ ਵਿੱਚ 11 ਵਜੇ ਤੱਕ, ਸਵੇਰੇ 7 ਤੋਂ 11 ਵਜੇ ਤੱਕ ਜਿਹੜੀਆਂ ਦੁਕਾਨਾਂ ਨੂੰ ਬੰਦ ਰੱਖ ਕੇ ਸਮਰਥਨ ਦੇਣ ਦੀ ਗੱਲ ਆਖੀ ਗਈ ਸੀ। ਉਸ ਦੇ ਤਹਿਤ ਹੁਣ ਅਸੀਂ ਗੀਤਾ ਭਵਨ ਰੋਡ, ਸੋ ਜਿਹੜੀਆਂ ਦੁਕਾਨਾਂ ਆ ਉਹ ਬੰਦ ਹੀ ਨੇ 11 ਵਜੇ ਤੱਕ। ਸੋ ਮੈਕਸਿਮਮ ਸ਼ਾਪਸ ਜਿਹੜੀਆਂ ਗੀਤਾ ਭਵਨ ਰੋਡ ਦੀਆਂ ਉਹ ਵੀ ਬੰਦ ਨੇ। ਵੈਸੇ ਦੁਕਾਨਦਾਰ ਆ ਚੁੱਕੇ ਨੇ, ਦੁਕਾਨਾਂ ਦੇ ਬਾਹਰ ਖੜੇ ਨੇ, ਲੇਕਿਨ 11 ਵਜੇ ਤੱਕ ਦੀ ਬੰਦ ਦੀ ਕਾਲ ਦੇ ਸਮਰਥਨ ਦੇ ਚੱਲਦਿਆਂ ਦੁਕਾਨਾਂ ਬੰਦ ਹੀ ਜਿਹੜੀਆਂ ਆ ਰੱਖੀਆਂ ਗਈਆਂ ਨੇ। ਇਸ ਤੋਂ ਬਾਅਦ ਅਸੀਂ ਜਿਹੜਾ ਆ ਰੇਲਵੇ ਰੋਡ ਤੇ ਜਾਂਦੇ ਹਾਂ। ਸੋ ਰੇਲਵੇ ਰੋਡ ਤੇ ਵੀ ਕਾਫੀ ਜਿਹੜਾ ਆ ਸੁੰਨਸਾਨ ਹੀ ਦੇਖਣ ਨੂੰ ਮਿਲ ਰਿਹਾ ਆ। ਵੈਸੇ ਠੰਡ ਦੇ ਚੱਲਦਿਆਂ ਵੈਸੇ ਵੀ ਦੁਕਾਨਾਂ ਥੋੜੀ ਲੇਟ ਹੀ ਖੁੱਲਦੀਆਂ, ਲੇਕਿਨ 11 ਵਜੇ ਤੱਕ, ਇਸ ਟਾਈਮ ਤੱਕ ਸਾਰੀਆਂ ਦੁਕਾਨਾਂ ਖੁੱਲ ਜਾਂਦੀਆਂ ਸੀ। ਲੇਕਿਨ ਕਿਸਾਨਾਂ ਦੀ ਜਿਹੜੀ ਕਾਲ ਸੀ ਬੰਦ ਦੇ ਸਮਰਥਨ ਮੰਗ ਕੀਤੀ ਗਈ ਸੀ ਕਿ ਮੰਗਿਆ ਗਿਆ ਸੀ, ਉਸ ਦੇ ਚੱਲਦਿਆਂ ਜਿਹੜਾ ਆ ਪੂਰੀ ਤਰ੍ਹਾਂ ਬਾਜ਼ਾਰ 11 ਵਜੇ ਤੱਕ ਜਿਹੜਾ ਆ ਬੰਦ ਹੀ ਰਿਹਾ ਏ। ਇਹ ਤਸਵੀਰਾਂ ਜਿਹੜੀਆਂ ਤੁਸੀਂ ਨਵਾਂ ਸ਼ਹਿਰ ਦੀਆਂ ਦੇਖ ਰਹੇ ਹੋ, ਨਵਾਂ ਸ਼ਹਿਰ ਰੇਲਵੇ ਰੋਡ ਦੀਆਂ ਜਿਹੜੀਆਂ ਤਸਵੀਰਾਂ ਨੇ, ਇਹ ਵੀਡੀਓ ਰੇਲਵੇ ਰੋਡ ਤੇ ਲਾਈਵ 'ਚ ਅਸੀਂ ਦਿਖਾ ਰਹੇ ਹਾਂ ਤੁਹਾਨੂੰ। ਸੋ 11 ਵਜੇ ਤੱਕ ਜਿਹੜਾ ਕਿਸਾਨਾਂ ਨੂੰ ਸਮਰਥਨ ਦਿੱਤਾ ਗਿਆ ਸੀ ਬੰਦ ਦੀ ਕਾਲ ਦੇ ਕੇ, ਉਹ ਜਿਹੜਾ ਸਮਰਥਨ ਜਿਹੜਾ ਆ ਵਪਾਰੀਆਂ ਵੱਲੋਂ ਜਿਹੜਾ ਦਿੱਤਾ ਗਿਆ ਸੀ, ਉਹ ਪੂਰੀ ਤਰ੍ਹਾਂ ਕਾਮਯਾਬ ਦਿਖ ਰਿਹਾ ਆ। ਮੈਕਸਿਮਮ ਜਿਹੜੀਆਂ ਸ਼ਾਪਸ ਆ, 90% ਜਿਹੜੀਆਂ ਸ਼ਾਪਸ ਆ, 95% ਸ਼ਾਪਸ ਜਿਹੜੀਆਂ ਉਹ ਬੰਦ ਹੀ ਨੇ 11 ਵਜੇ ਤੱਕ। ਜਿਹੜੀਆਂ ਵੱਡੀਆਂ ਕੰਪਨੀਆਂ ਦੇ ਸਟੋਰ ਨੇ, ਉਹ ਵੀ ਬੰਦ ਹੀ ਦਿਖ ਰਹੇ ਨੇ, ਨਹੀਂ ਤਾਂ ਇਸ ਟਾਈਮ ਤੱਕ ਇਹ ਜਿਹੜੇ ਸਟੋਰਸ ਨੇ, ਇਹ ਜ਼ਰੂਰ ਖੁੱਲ ਜਾਂਦੇ ਸਨ। ਸੋ ਅਸੀਂ ਜਿੱਥੋਂ ਵੀਡੀਓ ਸਟਾਰਟ ਕੀਤੀ, ਕੋਸ਼ਿਸ਼ ਕਰਾਂਗੇ ਉੱਥੇ ਅਸੀਂ ਸਲੋ ਚੌਂਕ ਤੇ ਆ ਚੁੱਕੇ ਹਾਂ। ਸੋ ਜੇ ਕੁੱਲ ਮਿਲਾ ਕੇ ਗੱਲ ਕਰੀਏ ਤਾਂ ਕਿਸਾਨਾਂ ਨੂੰ ਸਮਰਥਨ ਜਿਹੜਾ ਵਪਾਰੀਆਂ ਵੱਲੋਂ ਦਿੱਤਾ ਗਿਆ ਸੀ, ਉਹ ਜਿਹੜਾ ਸਮਰਥਨ 11 ਵਜੇ ਤੱਕ ਸੀ, ਉਹ ਪੂਰਾ ਕਾਮਯਾਬ ਰਿਹਾ ਹੈ। 11 ਵਜੇ ਤੱਕ ਜਿਹੜੀਆਂ ਦੁਕਾਨਾਂ ਮੈਕਸਿਮਮ ਬੰਦ ਰਹੀਆਂ ਨੇ, ਸਾਰੀਆਂ ਦੁਕਾਨਾਂ। ਸਾਡਾ ਵੀਰ ਜਿਹੜਾ ਚਾਹ ਵਾਲਾ ਆਪਣਾ ਨਵਾਂ ਸ਼ਹਿਰ ਦਾ ਬ੍ਰਾਂਡ ਆ, ਉਹ ਵੀ ਬੰਦ ਹੈ ਇਸ ਟਾਈਮ। ਸੋ ਕੁੱਲ ਮਿਲਾ ਕੇ ਕਿਸਾਨਾਂ ਨੂੰ ਨਵਾਂ ਸ਼ਹਿਰ ਦੇ ਵਪਾਰੀਆਂ ਨੇ ਜਿਹੜਾ ਸਮਰਥਨ ਦਿੱਤਾ ਸੀ, ਉਹ ਸਮਰਥਨ ਕਾਮਯਾਬ ਰਿਹਾ ਹੈ। 11 ਵਜੇ ਤੱਕ ਟੋਟਲੀ ਜਿਹੜੀਆਂ ਦੁਕਾਨਾਂ ਬੰਦ ਰਹੀਆਂ ਨੇ। ਸਾਡੇ ਪੇਜ ਤੇ ਜੁੜੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।